ਲੁਤਰੋ ਕਿੱਧਰ ਲੰਘ ਗਈ ਸੀ?
ਭੈਣ ਜਦੋਂ ਬੈਨਾ ਐ ਸੈਟਾਂ ਉਹ ਬੈਂਡ ਲੈ ਆਏ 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 ਪਿਆ।
ਆ ਬਾਬਾ ਜਿਹੜਾ ਪਿੱਛੇ ਖੜਾ, ਇਹ ਬਰਨਾਲੇ ਤੋਂ ਧੂਰੀ ਆਇਆ ਸਾਗ ਲੈਣ। ਕਿਉਂ ਬਾਬਾ?
ਅਰਸ਼। ਬਿਲਕੁਲ ਜੀ, ਬਿਲਕੁਲ। ਚਾਪੜਾ ਪਰੇਡ ਹੋ ਜਾਣੀ ਸੀ ਇਹਦੀ। ਚਾਪੜਾ ਪਰੇਡ ਆਪਣੇ ਨੁਕਸਾਨ ਹੋਣਾ ਸੀ। ਹਾਰਨ ਕਿਉਂ ਨਹੀਂ ਦੇ ਰਹੀ ਇਹ ਵੀ ਨੇੜੇ ਤਾਂ ਆ ਗਈ। ਹਾਰਨ ਠੰਡ ਆ ਨਾ, ਬੋਲਿਆ ਨਹੀਂ ਜਾ ਰਿਹਾ। ਖੰਘ ਜ਼ੁਕਾਮ ਵੀ ਹੋ ਸਕਦਾ।
ਆਹ ਵਾ ਕਮਰਾ ਪਤਾ ਕਿਹਦੇ ਵਾਸਤੇ? ਇਹ ਜੇ ਕੋਈ ਕਈ ਵਾਰੀ ਟਿਕਟ ਨਹੀਂ ਕਟਾਉਂਦਾ ਹਨਾ, ਟਿਕਟ ਨਹੀਂ ਕਟਾਉਂਦਾ, ਉਹਦੀ ਧੌਲ ਥੱਪ ਕਰਨ ਵਾਸਤੇ ਆ।
ਤੇਰੇ ਵਰਗਾ।
ਵੀ ਨਹੀਂ ਪਿਆ ਇਹਨਾਂ ਅੱਧਾ ਟਮਾਟਰ ਲਈ ਦਿੰਦਾ ਪੰਜਾਬੀ ਬੰਦਾ। ਔਰ ਵਾਲੇ ਆ ਨਾ ਯੂਪੀ ਦੇ। ਸਹੀ ਗੱਲ ਆ, ਮਾਈਗ੍ਰੇਟ ਹੋਇਆ ਉਧਰੋਂ ਯੂਪੀ ਤੋਂ, ਬਿਹਾਰ ਤੋਂ, ਠੀਕ ਆ। ਬੰਦੇ ਤੇ ਆਪਣੇ ਵਾਲੇ ਸਿ- ਸਿੱਧਾ ਗਏ ਕੈਨੇਡਾ।
ਸਾਰੇ ਦਿਨ ਦਾ ਐਂ ਤੁਰੇ ਫਿਰਦੇ ਆ, ਹਾਲੇ ਤੱਕ ਅੰਮ੍ਰਿਤਸਰ ਅੰਮ੍ਰਿਤਸਰ ਹੀ ਨਹੀਂ ਪਹੁੰਚੇ।
ਓਏ ਹੌਲੀ ਵਜਾਲਾ ਭਰਾਵਾ, ਆ ਬੋਲ। ਓਹੋ ਹੋ, ਐਡਾ ਵੱਡਾ ਹਾਰਨ ਕੀ ਆ? ਹੁਣ ਦੱਸਣਾ ਪੈਣਾ ਥੱਲੇ ਜਾ ਕੇ ਵੀ ਵੀਰੇ ਧੁੱਪ ਆ ਗਈ, ਹੁਣ ਗਰਮੀ ਵਾਲਾ ਟਾਈਮ ਜਾਊਗਾ, ਕੋਟ ਘਟ ਲਾ ਦੇ। ਅਬ ਸਵੇਰੇ ਜੀ ਬਹੁਤ ਤੇਰੀ ਭੈਣ ਝਟਕਾ।
ਬਾਬੇ ਫਰਾਡਬਾਜੀ ਹੋ ਰਹੀ ਆ ਸਰੇਆਮ, ਸਿੱਧੀ ਜਿਹੀ ਗੱਲ ਆ। ਇੱਥੇ ਆ ਲੁਧਿਆਣੇ, ਠੀਕ ਆ, ਸਾਨੂੰ ਟਿਕਟਾਂ ਦੇਤੀਆਂ। ਲਓ ਵੀ ਦੋਸਤੋ, ਤੁਹਾਡਾ ਕਰਦੇ ਆ ਸਵਾਗਤ ਬਲੌਗ ਦੇ ਵਿੱਚ ਤੇ ਅਸੀਂ ਸਹਿਣੇ ਤੋਂ ਚੜਾਂਗੇ, ਠੀਕ ਆ। ਹੌਲੀ ਹੌਲੀ ਦੇਖਾਂਗੇ ਕਿੱਧਰ ਦੀ ਜਾਣਾ। ਮੋੜਾ ਵਿੱਚ ਦੀ ਜਾਣਾ ਕਿ ਜੀ?
ਨਹੀਂ, ਉੱਤੋਂ ਦੀ ਚੱਲਾਂਗੇ, ਸਾਫ ਰੂਟ ਤੋਂ।
ਹਾਂ, ਹਾਂ ਹਾਂ ਹਾਂ, ਸਹੀ ਗੱਲ ਆ।
ਜੇ ਪਿੰਡਾਂ ਵਿੱਚ ਦੀ ਕੱਢਣਾਗਾ ਫਿਰ ਸ਼ਾਰਟਕਟ ਪਊਗਾ, ਐਂ ਸੋਚ ਲੈ।
ਓਏ ਉੱਥੋਂ ਆਟੋ ਲੈ ਲਾਂਗੇ ਅੱਗੇ ਤੋਂ।
ਅੱਡੇ ਤੋਂ ਆਟੋ ਲੈ ਕੇ ਗਾਹਾਂ ਮੈਟਰੋ ਆ ਜੂਗੀ, ਉਸ ਤੋਂ ਬਾਅਦ ਤੁਰ ਕੇ ਲੰਘ ਜਾਂਗੇ, ਫਿਰ ਲੈਫਟ ਹੱਥ ਦੇ ਕੇ ਕਿਸੇ ਨੂੰ ਫਿਰ ਏਅਰਪੋਰਟ ਤੇ ਪਹੁੰਚ ਜਾਂਗੇ।
ਹਾਂ ਹਾਂ ਹਾਂ। ਮਸਤ ਪਲਾਨ ਹੈ। ਲੋ ਵੀ ਬਾਬਿਓ, ਆਪਾਂ ਪਹੁੰਚ ਚੁੱਕੇ ਹਾਂ ਸਟੇਸ਼ਨ ਤੇ ਟ੍ਰੇਨ ਤਾਂ ਦਿਖ ਨਹੀਂ ਰਹੀ, ਐ ਨਹੀਂ ਪਤਾ ਬਾਗੀ ਹੋਵੇ। ਇੱਥੇ ਪਤਾ ਕਰਨਾ ਪਊਗਾ, ਪੁੱਛ ਗਿੱਛ ਜਿਹੜਾ ਕਾਊਂਟਰ ਹੁੰਦਾ ਹੈਗਾ। ਸਾਡੀ ਤਾਂ ਜਾਣ ਬਾਬੇ ਸਿਆਪੇ ਚ ਪਾਤੀ ਸੀਗੀ। ਇੱਕ ਬਾਈ ਕਹਿੰਦਾ ਟ੍ਰੇਨ ਹੀ ਲੰਘ ਗਈ। ਮੈਂ ਕਿਹਾ ਲੈ ਹੋ ਗਿਆ ਕੰਮ। ਪਰ ਜਿਹੜਾ ਪੁੱਛ ਗਿੱਛ ਸੈਂਟਰ ਉਹ ਕੀ ਹੁੰਦਾ ਹੈਗਾ, ਕਾਊਂਟਰ ਹੁੰਦਾ, ਉਹ ਕਹਿੰਦੇ ਨਹੀਂ ਨਹੀਂ ਹਲੇ ਨਹੀਂ ਗੀ। ਲਓ ਵੀ ਬਾਬਿਓ, ਠੀਕ ਆ, ਜੇਠੂ ਕਿਆਂ ਤੋਂ ਟ੍ਰੇਨ ਕਾਫੀ ਟਾਈਮ ਦੀ ਖੜੀ ਸੀਗੀ ਉੱਥੇ, ਹੋ ਸਕਦਾ ਪੈਂਚਰ ਪੁੰਚਰ ਹੋ ਗਈ ਹੋਵੇ ਹਨਾ, ਆਹੀ ਕੇਸ ਹੋ ਸਕਦਾ।
ਹੂੰ
ਤੇ ਕਾਫੀ ਟਾਈਮ ਦੀ ਖੜੀ ਸੀਗੀ, ਹੁਣ ਉੱਥੋਂ ਨੌ ਇੱਕ ਤੋਂ ਦੇਖ ਲਾ ਉੱਥੇ ਚੱਲੀ ਆ। ਕਿੱਡੀ ਬੇਸ਼ਰਮ ਟ੍ਰੇਨ ਆ, ਸਾਡੇ ਤੋਂ ਵੀ ਹੱਦ ਪਾਰ ਹੋ ਗਈ ਉਹਦੀ। ਤੇ ਇੱਥੇ ਕਿੰਨੇ ਵਜੇ ਪਹੁੰਚੂਗੀ? ਨੌ ਚੌਵੀ ਚੂਵੀ ਤੇ। ਕਿੱਥੇ ਆ ਬਰਨਾਲਾ? ਨੌ ਛੱਬੀ ਤੇ। ਹੁਣੀ ਨੌ ਚੌਵੀ ਦਿਖਾਉਂਦੇ ਸੀ, ਹੁਣੀ ਨੌ ਛੱਬੀ ਕਰਤੇ ਓਏ।
ਹੂੰ
ਭੈਣ ਦੀ ਡੰਡਾ ਦੇਣੇ ਮੇਰੇ ਖਿਆਲ ਤੇ ਬਾਹਲੋ ਵਾਂਗੂ ਵੱਧਦੇ ਹੀ ਜਾ ਰਹੇ ਆ।
ਨਹੀਂ, ਨੌ ਛੱਬੀ ਸੀ।
ਉਹ ਚੌਵੀ ਸੀ, ਮੈਂ ਆਪ ਦੇਖਿਆ ਹੈਗਾ।
ਇਹ ਤਾਂ ਫਿਰ ਹੈਂਡਲੇ ਤਾਂ ਹੋਊਗੀ ਟ੍ਰੇਨ, ਇਹ ਕਰੈਕਟ ਟਾਈਮ ਤੇ ਨਹੀਂ ਨਾ ਆਉਂਦੀ। ਇਹ ਕਿਹੜਾ ਮੈਟਰੋ ਆ ਸਾਲੀ,
ਲੈ ਨਹੀਂ ਨਹੀਂ, ਗੱਲਾਂ ਮੈਟਰੋ ਪਾਉਣ ਦੀਆਂ ਪੰਜਾਬ ਦੇ ਵਿੱਚ, ਟ੍ਰੇਨ ਇਹਨਾਂ ਤੋਂ ਆਈ ਨਹੀਂ ਸਮਝਦੀ ਜਿਹੜੀ ਪੰਜਾਬ 'ਚ ਪਹਿਲੇ ਤੁਰੀ ਫਿਰਦੀ ਆ। ਹੈਂ,
ਤਾਂ ਹੀ ਤਾਂ ਮੈਟਰੋ ਪਾਉਣ ਲੱਗੇ ਨੇ।
ਮੈਡਮ ਪਤਾ ਨਹੀਂ ਕੀ ਝੰਡੇ ਜਿਹੇ ਲਈ ਜਾਂਦੀ ਆ। ਇਹ ਨਾ ਨਾ, ਇਹ ਕਹਿੰਦੀ ਹਰੀ ਕ੍ਰਾਂਤੀ ਲਿਆਉਣੀ ਆ, ਤਾਈਓ ਹਰਾ ਝੰਡਾ ਲੈ ਕੇ ਜਾ ਰਹੀ ਆ।
ਤੂੰ ਖੋਹਣੇ ਆ ਤੋਂ ਯਾਰ।
ਲਓ ਵੀ ਬਾਬੇ, ਉਹ ਟਾਈਮ ਤੇ ਟਾਈਮ ਹੋ ਗਿਆ, ਹਾਲੇ ਤੱਕ ਟ੍ਰੇਨ ਨਹੀਂ ਆਈ ਤੇ ਬੀਬੀ ਵਿਚਾਰੀ ਕਦੋਂ ਦੀ ਉਡੀਕੀ ਜਾਂਦੀ ਆ, ਕਹਿੰਦੀ ਕਦੋਂ ਆਵੇ ਤੇ ਕਦੋਂ ਮੈਂ ਝੰਡਾ ਦਿਖਾਵਾਂ।
ਕੀ ਪਤਾ।
ਔਖੀ ਹੋਈ ਪਈ ਆ ਵਿਚਾਰੀ।
ਨੌ ਅਠਾਈ।
ਠੀਕ ਆ, ਇਹ ਟ੍ਰੇਨ ਨੂੰ ਨਹੀਂ ਦੀਂਦਾ ਵੀ ਇੱਥੋਂ ਦੇ ਵਰਕਰ ਤੁਹਾਨੂੰ ਉਡੀਕ ਰਹੇ ਆ ਤੇ ਕਿੰਨੇ ਮੁਸਾਫਰ ਖੜੇ ਆ ਵਿਚਾਰੇ। ਅਰਸ ਇਹ ਹੋ ਕੀ ਰਿਹਾ? ਟ੍ਰੇਨ ਇੱਧਰੋਂ ਆਉਣੀ ਆ, ਆਵਾਜ਼ ਮੈਨੂੰ ਇੱਧਰੋਂ ਸੁਣੀ ਜਾਂਦੀ ਆ। ਤੂੰ ਵੀ ਉਹੀ ਸੁਣ ਰਿਹਾ ਜੋ ਮੈਂ ਸੁਣ ਰਿਹਾ?
ਇਹ ਕੋਈ ਹੋਰ ਟ੍ਰੇਨ ਹੋਣੀ ਸਾਡੀ। ਡਰਾ
ਮੈਡਮ ਤਾਂ ਕਹਿੰਦੀ ਇੱਕ ਹੀ ਟ੍ਰੇਨ ਆਉਣੀ ਆ, ਉਹ ਵੀ ਇੱਧਰੋਂ।
ਤੁਸੀਂ ਸਾਨੂੰ ਡਰਾਉਂਦੇ ਹੀ ਰਹਿੰਦੇ ਹੋ।
ਬਾਬੇ ਆਵਾਜ਼ ਇੱਧਰੋਂ ਆਈ ਜਾਂਦੀ ਆ, ਆਉਣੀ ਟ੍ਰੇਨ ਇੱਧਰੋਂ ਸੀਗੀ, ਠੀਕ ਆ। ਤੇ ਮੈਡਮ ਵੀ ਕਹਿੰਦੀ ਇੱਧਰੋਂ ਹੀ ਟ੍ਰੇਨ ਆਉਣ ਵਾਲੀ ਆ, ਕਹਿੰਦੀ ਹੋਰ ਤਾਂ ਕਿਸੇ ਪਾਸੋਂ ਆਉਣੀ ਨਹੀਂ। ਹੁਣ ਪਤਾ ਨਹੀਂ ਸਾਡੇ ਕੰਨ ਵੱਜੀ ਜਾਂਦੇ ਆ, ਦੋਨਾਂ ਨੂੰ ਐ ਲੱਗੀ ਜਾਂਦੇ ਵੀ ਇੱਧਰੋਂ ਆ ਰਹੀ ਆ।
ਇੱਧਰ ਹੀ ਆਉਂਦੀ ਆ।
ਹੈਂ, ਇੱਧਰੋਂ ਹੀ ਆ ਰਹੀ ਆ। ਊਂ ਤਾਂ ਨਹੀਂ ਕਿਤੇ ਅੱਜ ਟ੍ਰੇਨ ਭੁੱਲ ਕੇ ਵਿਚਾਰੀ ਉੱਧਰੋਂ ਇੱਧਰੋਂ ਆਉਣ ਦੀ ਬਜਾਏ ਉੱਪਰ ਦੀ ਬਗਲ ਕੇ ਆ ਗਈ ਹੋਵੇ। ਉਹ ਤੇਰੀ ਭੈਣ ਨੂੰ ਧੱਕਾ ਨਾ ਓਏ, ਨਾ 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 ਨਾ। ਦੇਖੋ ਬਾਬੇ, ਉਹ ਆਪਣੇ ਸਮਾਜ ਦੇ ਵਿੱਚ ਹਨਾ ਔਰਤਾਂ ਨੂੰ ਬਿਲਕੁਲ ਵੀ ਸੇਫ ਨਹੀਂ ਹੈਗੀਆਂ।
ਦੱਸ।
ਲਓ ਬਾਬੇ, ਟ੍ਰੇਨ ਆ ਚੁੱਕੀ ਆ, ਠੀਕ ਆ। ਆਹ ਆਉਂਦੀ ਆ, ਕਿੱਥੇ ਆ? ਹਾਂ, ਦਿਖ ਰਹੀ ਹੈ ਤੁਹਾਨੂੰ ਕਿਤੇ? ਉਹ ਮਿੰਨੀ ਮਿੰਨੀ ਜੀ ਪਿੱਛੇ। ਚਲੋ ਮੈਂ ਦਿਖਾ ਦਿੰਦਾ ਜ਼ੂਮ ਕਰਕੇ ਤੁਹਾਨੂੰ। ਕਿੰਨੀ ਹੌਲੀ ਤੁਰਦੀ ਆ ਓਏ।
ਉੱਥੇ ਗਲਤ ਲਵਾਤਾ।
ਐਦੂ ਤੇ ਤਾਂ ਸਾਡੇ ਪਿੰਡ ਦੇ ਬੁੜੇ ਤੁਰਦੇ ਹੋਣਗੇ। ਆ ਮੋਦੀ ਨੇ ਪਤਾ ਨਹੀਂ ਕੀ ਖੋਲਤਾ, ਬੰਦ ਹੀ ਪਿਆ। ਜਿਵੇਂ ਜਿਹੇ ਜਿਹੇ ਦੇ ਕੰਮ ਉਹੋ ਜਿਹੀਆਂ ਚੀਜ਼ਾਂ ਚਲਾਉਂਦਾ ਰਹਿੰਦਾ, ਚੱਲਦੀ ਇੱਕ ਵੀ ਨਹੀਂ। ਲਓ ਬਾਬੇ, ਟ੍ਰੇਨ 'ਚ ਪਹੁੰਚ ਚੁੱਕੇ ਆ। ਟਿਕਟ ਨੰਬਰ ਹੈਗਾ, ਕਹਿੰਦੇ ਬਲੌਗਿੰਗ ਦਾ ਸਮਾਨ ਆ ਪਿਆ ਮੁੰਡੇ ਦਾ, ਉਹ ਪਿਆ ਮੋਬਾਈਲ, ਤਿੰਨ ਤਿੰਨ ਮੋਬਾਈਲ ਰੱਖਦਾ ਕਹਿੰਦੇ, ਅੱਡ ਅੱਡ ਮੋਬਾਈਲ ਹੈ।
ਚੋਰੀ ਨਾ ਕਰਾ ਦੀ ਤੂੰ, ਚੋਰੀ ਨਾ ਕਰਾ ਦੀ।
ਲਓ ਵੀ ਬਾਬਿਓ, ਪ੍ਰਸ਼ਾਦਾ ਪਾਣੀ ਛਕੋ, ਤੁਸੀਂ ਘਰੇ ਛਕੋ, ਅਸੀਂ ਇੱਥੇ ਛਕਦੇ ਹਾਂ। ਤੇ ਅਨਬਾਕਸਿੰਗ ਹੋ ਚੁੱਕੀ ਆ ਪਰਾਠਿਆਂ ਦੀ ਤੇ ਨਾਲ ਕਹਿੰਦੇ ਅੰਬ ਦਾ ਅਚਾਰ। ਇਹ ਕਹਿੰਦੇ ਇਹ ਕਾਹਦੀ ਨਿਸ਼ਾਨੀ ਆ? ਪੰਜਾਬੀ ਹੋਣ ਦੀ ਤੇ ਦੇਸੀ ਹੋਣ ਦੀ। ਲਓ ਵੀ ਬਾਬਿਓ, ਘਰ ਦੀ ਰੋਟੀ ਵਰਗਾ ਜਿਹੜਾ ਨਜ਼ਾਰਾ ਨਾ, ਉਹ ਕਿਸੇ ਢਾਬੇ 'ਚ ਨਹੀਂ, ਕਿਸੇ ਰੈਸਟੋਰੈਂਟ 'ਚ ਨਹੀਂ। ਲਓ ਵੀ ਦੋਸਤੋ, ਧੂਰੀ ਆ ਚੁੱਕੇ ਆ ਤੇ ਇੱਥੋਂ ਵੀ ਗਾਹਾਂ ਜਿਹੜੀ ਉਹ ਟ੍ਰੇਨ ਆ ਇੱਕ ਦਿਨ ਦੀ ਪੂਰੀ ਲੇਟ ਆ, ਠੀਕ ਆ, ਇੱਕ ਦਿਨ ਪੂਰਾ ਲੇਟ ਆ। ਤੇ ਠੰਡ ਬਹੁਤ ਜ਼ਿਆਦਾ ਤੇ ਆਪਾਂ ਕੱਢ ਲਿਆ ਉਹਦਾ ਬੈਕਅਪ ਪਲਾਨ ਲੋਈ। ਬਾਬੇ ਪੁਲ ਜੇ ਬਣਾ ਤਾਂ ਦਿੱਤੇ, ਮੈਂ ਤਾਂ ਬਹੁਤ ਸਾਲਾਂ ਬਾਅਦ ਇੰਨੀਆਂ ਪੌੜੀਆਂ ਚੜਿਆ।
ਕਾਫੀ ਉੱਚਾ ਹੈ।
ਇੱਕ ਤਾਂ ਮੈਂ ਆਪ ਸੌ ਕਿਲੋ ਦਾ ਹੋਇਆ ਪਿਆ ਘੱਟੋ ਘੱਟ, ਰੋਟੀਆਂ ਖਾਈਦੀਆਂ ਅੰਨੀਆਂ, ਤੇ ਉੱਤੋਂ ਦੀ ਮੇਰਾ ਬੈਗ ਆ ਜਿਹੜਾ ਪੱਚੀ ਤੀਹ ਕਿਲੋ ਦਾ ਉਹ ਹੋਇਆ ਪਿਆ। ਤੁਸੀਂ ਦੇਖ ਲਓ ਕਿੰਨਾ ਵਜ਼ਨ ਲੈ ਕੇ ਮੈਂ ਆਪਦੇ ਨਾਲ ਤੁਰ ਰਿਹਾ। ਓਹੋ ਹੋ, ਸਰੀਰ ਵੀ ਕਹਿੰਦਾ ਉਹ ਸਾਲਾ ਇੱਕ ਤਾਂ ਢੱਡ ਐਡਾ ਚੱਕੀ ਫਿਰਦਾ, ਉਤੋਂ ਦੀ ਬੈਗਾਂ ਦਾ ਭਾਰ। ਲਓ ਵੀ ਦੋਸਤੋ, ਖੁਸ਼ਖਬਰੀ, ਮੋਦੀ ਜੀ ਦੇ ਰਹੇ ਆ ਸਿਲੰਡਰ। ਆਹ ਸਿਲੰਡਰ ਮਿਲਣਾ, ਇੱਕ ਵਾਰ ਧਿਆਨ ਨਾਲ ਦੇਖ ਲਓ, ਪੂਰਾ ਸਾਲ ਨਹੀਂ ਮੁੱਕਣਾ। ਬਹੁਤ ਵੱਡੀ ਸਕੀਮ ਆ, ਜਲਦੀ ਜਾ ਕੇ ਮੋਦੀ ਦੇ ਪੈਰਾਂ 'ਚ ਡਿੱਗ ਪਓ ਜਿਹਨੇ ਸਕੀਮ ਲੈਣੀ ਆ। ਤੇ ਹਾਲੇ ਤੱਕ ਜਿਹੜਾ ਸਿਲੰਡਰ ਆ ਸਿਰਫ ਇੱਕ ਬੰਦੇ ਨੂੰ ਮਿਲਿਆ, ਉਹ ਖੜੀ ਆ ਤੇ ਪਿੱਛੇ ਜਿਹੜੀ ਆ ਮਾਤਾ ਦੇਖ ਪੂਰੀ ਖੁਸ਼ ਆ, ਪਿੱਛੇ ਲੱਗੀ ਖੜੀ ਆ। ਇਹਨੂੰ ਸਿਲੰਡਰ ਦਿੱਤਾ ਨੇ, ਹੋਰ ਤਾਂ ਕਿਸੇ ਨੂੰ ਦਿੱਤਾ ਨਹੀਂ। ਤੇ ਬਾਕੀ ਮੈਨੂੰ ਇੱਕ ਗੱਲ ਤੋਂ ਸਮਝ ਤੋਂ ਬਾਹਰ ਆ ਗਈ ਇਹ ਚੀਜ਼ ਵੀ ਜਿਹੜਾ ਇਹ ਸਿਲੰਡਰ ਵਾਲੀ ਸਕੀਮ ਆ, ਜਿਹੜਾ ਇਹਦਾ ਉਹ ਬਣਾਇਆ ਗਾ, ਕੀ ਕਹਿੰਦੇ ਨੇ, ਡੈਮੋ ਡੂਮੋ ਜੋ ਵੀ ਸੀਗਾ, ਪ੍ਰੋਜੈਕਟ ਵਗੈਰਾ ਦਿਖਾ ਰਹੇ ਆ ਇਹ, ਤੇ ਉਹ ਰੇਲਵੇ ਸਟੇਸ਼ਨ ਤੇ ਕੀ ਕਰਦਾ? ਅੱਛੇ ਦਿਨ ਆਏਂਗੇ, ਮੋਦੀ ਜੀ ਨੇ ਵੀ ਕਹਿਤਾ ਹੁਣ।
ਲਹਿਰਾ ਗੱਗਾ ਆਇਆ।
ਲਹਿਰਾ ਗਾਗਾ।
ਲਹਿਰੇ ਗੱਗਾ ਗਈ ਹਲੇ ਟ੍ਰੇਨ।
ਠੀਕ ਆ। ਇਹ ਟ੍ਰੇਨਾਂ ਲੇਟ ਕਿਉਂ ਹੁੰਦੀਆਂ ਅਰਸ਼?
ਕਈ ਵਾਰੀ ਪੈਂਚਰ ਹੋ ਜਾਂਦੀ ਹੈ ਰੇਲ ਗੱਡੀ, ਫਿਰ ਪੈਂਚਰ ਲਾਉਣ ਲੱਗ ਜਾਂਦੇ।
ਕਿੰਨਾ ਟਾਈਮ ਲੇਟ ਆ ਇਹ?
ਉੱਥੇ ਨਾ ਨਾ ਬੁਰਾ ਹਾਲ ਹੀ ਆ।
ਪੂਰਾ ਇੱਕ ਦਿਨ ਲੇਟ ਆ ਨਾ?
ਜਿਹੜੀ ਟ੍ਰੇਨ ਨੇ ਹੁਣ ਪਹੁੰਚਣਾ ਚਾਹੀਦਾ ਸੀ ਧੂਰੀ, ਉਹ ਤਾਂ ਭੈਣ ਹਲੇ ਉੱਥੇ ਫਿਰਦੀ ਆ, ਗਵਾਲੀਅਰ ਫਿਰਦੀ ਹਲੇ।
ਇੱਕ ਦਿਨ ਲੇਟ ਆ ਪੂਰੀ। ਇਹ ਕਰਦੇ ਕੀ ਆ ਯਾਰ ਇਹ ਜਿਹੜਾ ਇੰਨਾ ਲੇਟ ਪੈ ਜਾਂਦੀ ਆ?
ਪਤਾ ਨਹੀਂ, ਨਾ ਟ੍ਰੈਫਿਕ ਆ, ਨਾ ਕੋਈ ਲੈਣ ਨਾ ਦੇਣ, ਕੁਛ ਨਹੀਂ ਹੈਗਾ ਨਾਲੇ ਫੇਰ ਵੀ ਟ੍ਰੇਨਾਂ ਲੇਟ ਹੋ ਜਾਂਦੀਆਂ। ਇਹ ਸਰਕਾਰ
ਚਾਂਬਲੇ ਵੇ ਇਹ। ਚਾਂਬਲੇ ਵੇ ਇਹ ਹਨਾ।
ਸਰਕਾਰ ਮਾੜੀ ਸਰਕਾਰ ਆ।
ਹਾਂ ਸਰਕਾਰ ਮਾੜੀ ਸਰਕਾਰ ਦੇ ਲੱਛਣ ਆ ਇਹ। ਸਾਰੀਆਂ ਟ੍ਰੇਨਾਂ ਲੇਟ, ਇੱਕ ਨਹੀਂ ਅੱਧੀ ਨਹੀਂ, ਸਾਰੀਆਂ।
ਜੇ ਢਿਮਰੀ ਟਾਈਟ ਕਰਕੇ ਰੱਖੀ ਵੀ ਹੋਵੇ ਸਾਲੇ ਮਜਾਲ ਆ ਵੀ ਇੱਕ ਮਿੰਟ ਵੀ ਲੇਟ ਹੋ ਜਾਣੇ।
ਹਾਂ, ਗੱਲਾਂ ਹੀ ਆ ਬਾਬਿਓ ਇਹ ਇਹ ਇਹਨਾਂ ਨੂੰ ਵੋਟਾਂ ਪਾਉਂਗੇ ਤਾਂ ਟ੍ਰੇਨਾਂ ਇੱਕ ਇੱਕ ਦਿਨ ਲੇਟ ਹੀ ਆਉਣਗੀਆਂ। ਆ ਬਾਬਾ ਜਿਹੜਾ ਪਿੱਛੇ ਖੜਾ, ਇਹ ਬਰਨਾਲੇ ਤੋਂ ਧੂਰੀ ਆਇਆ ਸਾਗ ਲੈਣ। ਕਿਉਂ ਬਾਬਾ, ਮਿਲ ਗਿਆ ਸਾਗ?
ਸਾਗ ਤਾਂ ਮਿਲ ਗਿਆ, ਬਸ ਆਈ ਮੰਨ ਕੇ ਚੱਲੋ ਲੱਗੂਗਾ ਨਹੀਂ ਟਾਈਮ ਹੈ ਨਹੀਂ, ਉਹ ਆਪ ਨਹੀਂ ਹੈਗਾ ਬੰਦਾ ਗਿਆ ਹੋਇਆ ਨਹੀਂ ਜਿਹਨੇ ਸਾਗ ਚਲਾਉਣਾ।
ਠੀਕ ਆ। ਦੋਸਤੋ, ਚਾਹ ਆਰਡਰ ਕੀਤੀ ਹੈ, ਚਾਹ ਆ ਰਹੀ ਆ।
ਆ ਫੜ ਵੀਰੇ।
ਕੀ ਰੇਟ ਆ ਬਾਈ ਗਲਾਸ?
ਦਸ ਰੁਪਏ।
ਦਸ ਰੁਪਏ।
ਆ ਦਿਓ ਕਰਾਂ ਮੈਕੜੀ ਚ ਮੰਗਾਇਆ ਕੱਪ ਰੇਟ ਪੁੱਛਦਾ।
ਲਓ ਵੀ ਬਾਬੇ, ਟ੍ਰੇਨ ਆ ਗਈ।
ਵੀਹ ਕੋ ਤੋਂ ਲੱਗ ਗਈ।
ਇੰਨੀ ਜ਼ਿਆਦਾ ਲੇਟ ਆਈ ਹੈ ਨਾ, ਜੇ ਸੱਚੀ ਕੋਈ ਕੁੜੀ ਕਾੜੀ ਹੁੰਦੀ ਤੇ ਘੇਰ ਕੇ ਚਾਪੜੇ ਲਾਉਣੀ ਸੀ ਦੋਨਾਂ ਜਣੇ। ਕਿਉਂ ਅਰਸ਼?
ਬਿਲਕੁਲ ਜੀ ਬਿਲਕੁਲ।
ਚਾਪੜਾ ਪਰੇਡ ਹੋ ਜਾਣੀ ਸੀ ਇਹਦੀ।
ਚਾਪੜਾ ਪਰੇਡ ਆਪਣੇ ਨੁਕਸਾਨ ਹੋਣਾ ਸੀ। ਹਾਰਨ ਕਿਉਂ ਨਹੀਂ ਦੇ ਰਹੀ ਇਹ ਵੀ ਨੇੜੇ ਤਾਂ ਆ ਗਈ।
ਹਾਰਨ ਠੰਡ ਆ ਨਾ, ਬੋਲਿਆ ਨਹੀਂ ਜਾ ਰਿਹਾ, ਖੰਘ ਜ਼ੁਕਾਮ ਵੀ ਹੋ ਸਕਦਾ। ਹਾਰਨ ਹੀ ਨਹੀਂ ਮਾਰ ਰਹੀ, ਇੰਨਾ ਨੇੜੇ ਆ ਗਈ। ਦੋਸਤੋ, ਅਸੀਂ ਹੋ ਗਏ ਸੀਗੇ ਲੇਟ, ਠੀਕ ਆ, ਅਸੀਂ ਵੀ ਲੇਟ ਹੋ ਗਏ ਤੇ ਟ੍ਰੇਨ ਵੀ ਲੇਟ ਹੋ ਗਈ ਸੀਗੀ, ਠੀਕ ਆ। ਧੂਰੀ ਅਸੀਂ ਪਹੁੰਚੇ, ਥੋੜਾ ਲੇਟ ਸਾਡੀ ਟ੍ਰੇਨ ਪਹੁੰਚੀ। ਇੱਥੇ ਆ ਕੇ ਪਤਾ ਲੱਗਿਆ ਵੀ ਜਿਹੜੀ ਧੂਰੀ ਤੋਂ ਅੰਮ੍ਰਿਤਸਰ ਟ੍ਰੇਨ ਜਾਂਦੀ ਆ ਉਹ ਵੀ ਲੇਟ ਆ ਗਾਂ, ਉਹ ਲੇਟ ਹੈਗੇ ਬਾਰਾਂ ਤੇਰਾਂ ਘੰਟੇ। ਹੁਣ ਇੱਕ ਦਿਨ ਇੱਥੇ ਕਿਹੜਾ ਰਹੂਗਾ, ਠੀਕ ਆ। ਫਿਰ ਅਸੀਂ ਡਿਸੀਜਨ ਲਿੱਤਾ ਕਿ ਇੱਥੋਂ ਅਸੀਂ ਜਾਵਾਂਗੇ ਲੁਧਿਆਣਾ, ਲੁਧਿਆਣੇ ਤੋਂ ਬੱਸ ਲੈ ਲਾਂਗੇ, ਫਿਰ ਗਾਹਾਂ ਵਾਲਾ ਸਫ਼ਰ ਆ ਜਿਹੜਾ ਉਹ ਬੱਸ 'ਤੇ ਤੈਅ ਕਰਾਂਗੇ। ਤੇ ਫਿਰ ਸਾਡਾ ਜਿਹੜਾ ਬੰਦਾ ਥੋੜਾ ਜਿਹਾ ਅਣਗਹਿਲਾ ਹੋ ਗਿਆ, ਕਹਿੰਦਾ ਵੀ ਚੱਲ ਆਪਾਂ ਬਾਅਦ ਚ ਟਿਕਟਾਂ ਕਟਾਵਾਂਗੇ, ਅਸੀਂ ਆਸੇ ਪਾਸੇ ਨਿਕਲ ਗਏ। ਤੇ ਜਦੋਂ ਅਸੀਂ ਆਏ ਤੁਰੰਤ, ਠੀਕ ਆ, ਟ੍ਰੇਨ ਤੁਰੀ ਜਾਂਦੀ ਸੀਗੀ। ਤੇ ਫਿਰ ਉੱਥੇ ਫਿਰ ਅਸੀਂ ਕਿੱਥੇ ਜਨਰਲ ਡੱਬੇ ਦੀ ਟਿਕਟ ਕਟਾ ਲੈਂਦੇ, ਤਾਂ ਫਿਰ ਅਸੀਂ ਬੁਕਿੰਗ ਵਾਲੇ ਡੱਬਿਆਂ ਦੇ ਵਿੱਚ ਬਹਿ ਕੇ ਟਿਕਟ ਕਰਾਈ। ਤਾਂ ਵਧੀਆ ਗੱਲ ਆ ਵੀ ਆਨਲਾਈਨ, ਠੀਕ ਆ, ਇੱਕ ਤਰ੍ਹਾਂ ਦੀ ਪ੍ਰਾਇਓਰਟੀ ਮਿਲਦੀ ਹੈ ਵੀ ਆਪਾਂ ਕਰਾ ਸਕਦੇ ਹਾਂ, ਬਹੁਤ ਵਧੀਆ ਗੱਲ ਆ। ਜਿਹਨੂੰ ਕਰਨੀ ਆਉਂਦੀ ਆ ਤਾਂ ਇਹ ਚੀਜ਼ ਦਾ ਵੀ ਫਾਇਦਾ ਹੋ ਜਾਂਦਾ ਵੀ ਜੇ ਤੁਸੀਂ ਲੇਟ ਹੋ ਸੀਗਾ, ਆਨਲਾਈਨ ਬੁਕਿੰਗ ਕਰਾ ਦਿਓ, ਆਰਾਮ ਨਾਲ ਆ ਕੇ ਬਹਿ ਜਾਓ, ਠੀਕ ਆ, ਆਪਦੀ ਸੀਟ ਤੇ। ਤੇ ਹੁਣ ਅਸੀਂ ਆ ਗਏ ਤੇ ਪਹਿਲਾਂ ਅਸੀਂ ਬਿਜ਼ਨਸ ਕਲਾਸ ਦੇ ਵਿੱਚ ਜਾ ਕੇ ਬਹਿ ਗਏ ਸੀਗੇ ਭੁਲੇਖੇ ਨਾਲ। ਉੱਥੇ ਹੀਟਰ ਹੂਟਰ ਲੱਗੇ ਹੋਏ ਆ, ਉੱਥੇ ਅਲੱਗ ਹੀ ਸਵਾਦ ਆ ਬਾਬੇ। ਉੱਥੇ ਤਾਂ ਗਰਮੀ ਆਉਣ ਲਾ ਆਉਂਦਾ, ਕੋਟ ਵੀ ਲਹਾ ਆਉਂਦਾ ਉਹ ਡੱਬਾ ਦਾ। ਫਿਰ ਉੱਥੇ ਲੈ ਕੇ ਨਜ਼ਾਰੇ ਸਾਨੂੰ ਕਹਿੰਦੇ ਦੱਸਿਆ, ਕਹਿੰਦੇ ਵੀ ਇੱਥੇ ਟੀਟੀ ਆਊਗਾ ਵੀ ਤੁਸੀਂ ਆਹ ਸੀਟਾਂ ਤੇ ਵਗ ਜਾਓ। ਫਿਰ ਅਸੀਂ ਆਹ ਸੀਟਾਂ ਤੇ ਆ ਗਏ। ਇੱਥੇ ਵੀ ਪੂਰਾ ਨਜ਼ਾਰਾ, ਇੱਥੇ ਵੀ ਠੰਡ ਠੁੰਡ ਨਹੀਂ ਆਉਂਦੀ, ਬਟ ਉੱਥੇ ਹੀਟਰ ਲੱਗੇ ਹੋਏ ਆ। ਆਹ ਵਾ ਕਮਰਾ ਪਤਾ ਕਿਹਦੇ ਵਾਸਤੇ ਆ? ਇਹ ਜੇ ਕੋਈ ਕਈ ਵਾਰੀ ਟਿਕਟ ਨਹੀਂ ਕਟਾਉਂਦਾ ਹਨਾ, ਉਹਦੀ ਧੌਲ ਥੱਪ ਕਰਨ ਵਾਸਤੇ ਆ।
ਤੇਰੇ ਵਰਗਾ। ਹੈਲੋ।
ਆਹ ਕਮਰਾ ਟੀਟੀ ਵਾਸਤੇ ਆ। ਲਓ ਵੀ ਦੋਸਤੋ, ਲੁਧਿਆਣੇ ਪਹੁੰਚ ਗਏ ਤੇ ਹੁਣ ਇੱਥੋਂ ਦੇਖਦੇ ਆਂ ਵੀ ਅੰਮ੍ਰਿਤਸਰ ਜਾਣਾ ਕਿਵੇਂ ਆ। ਤੇ ਰਸ਼ਾ ਰਸ਼ ਹੋਇਆ ਪਿਆ ਕੰਮ, ਐਂ ਲੱਗਦਾ ਕਿ ਜਿਵੇਂ ਬਿਹਾਰ ਵਿੱਚ ਆ ਗਏ, ਨਾ ਕਿ ਪੰਜਾਬ ਦੇ ਵਿੱਚ। ਇੱਕ ਅੱਧਾ ਟਾਮਾ ਟੱਲਾ ਪੰਜਾਬੀ ਦਿਖ ਰਿਹਾ, ਮੈਂ ਤਾਂ ਹੈਰਾਨ ਆ। ਜਿਵੇਂ ਮੰਨ ਲਾ ਵੀ ਪੰਜਾਬੀ ਕਿਤੇ ਹਨਾ ਬਿਹਾਰ ਚ ਜਾ ਵੜਿਆ ਹੁੰਦਾ, ਐਂ ਆ ਸਿਸਟਮ, ਠੀਕ ਆ। ਦੇਖੋ ਕੀ ਹਾਲ ਹੋਇਆ ਪਿਆ, ਮੈਂ ਤਾਂ ਹੈਰਾਨ ਆ ਯਾਰ ਵੀ ਆਪਣੇ ਪੰਜਾਬ ਦਾ ਹਾਲ ਕੀ ਹੋ ਗਿਆ। ਟਾਵੇਂ ਟੱਲੇ ਪੰਜਾਬੀ ਦਿੰਦਾ ਇੱਕ ਦੋ ਇੱਕ ਦੋ ਐ ਟਾਵੇਂ ਟੱਲੇ, ਸਾਰੇ ਸਾਰੇ ਬਾਬੇ ਪ੍ਰਵਾਸੀ ਆ ਇੱਥੇ। ਨਹੀਂ ਤੇ ਇੱਕ ਅੱਧਾ ਟਾਮਾ ਟੱਲੇ ਹੀ ਦਿੰਦਾ ਪੰਜਾਬੀ ਬੰਦਾ।
ਇੰਨਾ ਇੰਨਾ ਫੋਰਨਰ ਵਾਲੇ ਆ ਨਾ ਯੂਪੀ ਦੇ।
ਸਹੀ ਗੱਲ ਆ, ਮਾਈਗ੍ਰੇਟ ਹੋਇਆ ਉਧਰੋਂ ਯੂਪੀ ਤੋਂ, ਬਿਹਾਰ ਤੋਂ, ਠੀਕ ਆ ਬੰਦੇ। ਤੇ ਆਪਣੇ ਵਾਲੇ ਸਿੱਧਾ ਗਏ ਆ ਕੈਨੇਡਾ, ਕੈਨੇਡਾ ਤੇ ਯੂਕੇ, ਆਸਟ੍ਰੇਲੀਆ ਇੱਧਰ ਨੂੰ ਲੰਘ ਗਏ ਤੇ ਬਿਹਾਰ ਵਾਲੇ ਇੱਧਰ ਆ ਗਏ। ਤੇ ਹੁਣ ਅਸੀਂ ਪਲਾਨ ਮਤਲਬ ਬੀ ਕਰਤਾ। ਪਹਿਲਾਂ ਏ ਸੀਗਾ ਸਾਡਾ ਬੱਸ ਤੇ ਜਾਣ ਦਾ, ਬਟ ਟ੍ਰੇਨ ਆ ਜਿਹੜੀ ਉਹ ਇੱਥੋਂ ਸਾਨੂੰ ਅਸੀਂ ਚੈੱਕ ਕੀਤੀ ਮਿਲ ਰਹੀ ਆ।
ਪਹਿਲਾਂ ਤਾਂ ਟਿਕਟ ਤਾਂ ਹੈਗੀ।
ਪਹਿਲਾਂ ਟਿਕਟ ਕਟਾ ਲਈ ਹੈ ਨਾ। ਹਾਂ, ਗਲਤ ਇੱਧਰ ਗਲਤ ਉੱਤਰ ਗਏ ਉਹਦਾ ਮਤਲਬ ਆਪਾਂ। ਆ ਮੇਰੇ ਨਾਲ ਦਾ ਜਿਹੜਾ ਬੰਦਾ ਨਾ, ਮੈਨੂੰ ਆਇਆ ਸੀ ਵੀ ਮੇਰੇ ਨਾਲੋਂ ਜ਼ਿਆਦਾ ਹੁਸ਼ਿਆਰ ਆ, ਠੀਕ ਆ, ਵੀ ਆਪਾਂ ਜਿਹੜੀ ਟੂਰ ਦੀ ਜਿਹੜੀ ਬਾਗਡੋਰ ਆ ਸਾਰੀ ਇਹਦੇ ਹੱਥ ਫੜਾ ਰੱਖੀ ਆ ਵੀ ਤੂੰ ਦੇਖਣਾ, ਠੀਕ ਆ, ਵੀ ਆਪਾਂ ਕਿੱਧਰੋਂ ਕਿੱਧਰ ਨੂੰ ਜਾਣਾ। ਮਾਂ ਦਾ ਪੁੱਤ ਬਾਰ-ਬਾਰ ਇੱਥੋਂ ਮੁੜ ਜਾ ਕਰੇ, ਵਾਪਸ ਆ ਕੇ ਕਿਹਾ ਕਰੇ ਇੱਧਰ ਦੀ ਤੇ ਰਾਹੀ ਹੈ ਨਹੀਂ, ਰਾਹੀ ਹੈ ਨਹੀਂ। ਉਹ ਐਡੇ ਐਡੇ ਅੱਖਰਾਂ 'ਚ ਲਿਖਿਆ ਪਿਆ ਵੀ ਇੱਥੋਂ ਮੁੜ ਕੇ ਥੱਲੇ ਜਾਓ, ਟਿਕਟ ਘਰ। ਓਏ ਹੌਲੀ ਵਜਾਲਾ ਭਰਾਵਾ।
ਹਾਂ ਬੋਲ।
ਓਹੋ ਹੋ, ਐਡਾ ਵੱਡਾ ਹਾਰਨ ਸਾਡੇ ਵਾਲੇ ਮੋਟਰਾਂ ਤੇ ਲਵਾਉਣ ਵਾਲਾ। ਲੋ ਵੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਪਲੇਟਫਾਰਮ ਨੰਬਰ ਦੋ। ਕਿੱਥੇ ਜੇ ਆ? ਉਹ ਰਿਹਾ, ਦੇਖਦਾ, ਇੱਥੇ ਸਾਡੀ ਟ੍ਰੇਨ ਆਉਣੀ ਆ, ਠੀਕ ਆ। ਤੇ ਟਿਕਟਾਂ ਅਸੀਂ ਲੈ ਲਈਆਂ, ਪੂਰਾ ਹੰਮ ਹਮਾ ਕੇ। ਬਹੁਤ ਵੱਡੀ ਲਾਈਨ ਸੀਗੀ। ਇੱਕ ਆਪਣਾ ਭਾਈਚਾਰੇ ਦਾ ਬੰਦਾ ਖੜਾ, ਉਹਨੂੰ ਮਾਰੀ ਮਾੜੀ ਸਿਫਾਰਸ਼, ਉਹਨੇ ਉਹਦੀ ਟਿਕਟ ਕਢਾ ਕੇ ਦੇ ਦੀਆਂ ਦੋ।
ਆ ਖੱਚਰੂ ਭੈਣਾ ਦੇਖ, ਪਤਾ ਨਹੀਂ ਹੁਣ ਦੇਖਿਆ ਕੋਈ ਨਾ ਕੋਈ ਰੀਲ ਬਣਾਉਣ ਬਾਰੇ ਸੋਚੀ ਜਾਂਦਾ। ਇਹ ਲੈ ਕੇ ਜਾਊ ਸਾਨੂੰ ਰੱਬ ਦੇ ਘਰ, ਠੀਕ ਆ, ਤੇ ਕਰਾਂਗੇ ਸਾਡੇ ਵਾਹਿਗੁਰੂ ਦੇ ਦਰਸ਼ਨ। ਲਓ ਵੀ ਦੋਸਤੋ, ਆਪਾਂ ਆ ਗਏ ਆਪਣੀ ਸੀਟ ਦੇ ਉੱਤੇ। ਆਪਣੀ ਸੀਟ ਸੀਗੀ ਬਿਲਕੁਲ ਉੱਪਰ ਤੇ ਉਹ ਬਾਈ ਪਿਆ ਥੱਲੇ। ਵਿਚਾਰੇ ਨੂੰ ਬਾਹਲੀ ਠੰਡ ਲੱਗ ਰਹੀ ਹੈ ਨਿਆ ਜਿਆਦੇ, ਸ਼ਾਇਦ ਉਹਨੂੰ ਪਤਾ ਨਹੀਂ ਵੀ ਧੁੱਪ ਚੜ ਚੁੱਕੀ ਆ। ਉਹਨੂੰ ਦੱਸਣਾ ਪੈਣਾ ਥੱਲੇ ਜਾ ਕੇ ਵੀ ਵੀਰੇ ਧੁੱਪ ਆ ਗਈ, ਹੁਣ ਗਰਮੀ ਵਾਲਾ ਟਾਈਮ ਜਾ ਹੋ ਗਿਆ, ਕੋਟ ਕੱਟ ਲਾ ਦੇ, ਕਿਉਂਕਿ ਸਵੇਰੇ ਸੀਗੀ ਬਹੁਤ। ਉਹ ਤੇਰੀ ਭੈਣ ਨੂੰ ਝਟਕਾ ਬਾਬੇ ਆ, ਜਦੋਂ ਟ੍ਰੇਨ ਚੱਲਦੀ ਆ ਨਾ, ਝਟਕਾ ਬੜਾ ਕਸੂਤਾ ਮਾਰਦੀ ਆ। ਆ ਛੱਡ ਕੇ ਜਾ ਵੜਿਆ ਬੈਗ, ਠੀਕ ਆ, ਕਹਿੰਦਾ ਮੈਂ ਆਇਆ ਇੱਕ ਮਿੰਟ। ਹੁਣ ਪਤਾ ਨਹੀਂ ਕਿੱਧਰ ਨੂੰ ਤਿੱਤਰ ਹੋਇਆ, ਬਟ ਟ੍ਰੇਨ ਤੁਰ ਪਈ, ਟ੍ਰੇਨ ਤੁਰੀ ਹੋਈ ਆ ਬਾਬੇ, ਉਹ ਪਤਾ ਨਹੀਂ ਕਿੱਧਰ ਨੂੰ ਗਾਇਬ ਹੋ ਗਿਆ। ਲੁੱਤਰੋ ਕਿੱਧਰ ਲੰਘ ਗਈ ਸੀ?
ਹਾਂ, ਜਦੋਂ ਬੈਨਾ ਐ ਸੈਟਾਂ ਉਹ ਬੈਂਡ ਲੈ ਆਏ ਆਏ ਐ ਪਿਆ ਬੈਨਾ ਸੈਟਾਂ ਉਹ ਬੈਂਡ ਲੈ ਬਹਿ ਕੀ ਸਿਰ।
ਅੱਛਾ ਬਾਬੇ, ਫਰਾਡਬਾਜੀ ਹੋ ਰਹੀ ਆ ਸਰੇਆਮ, ਸਿੱਧੀ ਜੀ ਗੱਲ ਆ। ਇੱਥੇ ਆ ਲੁਧਿਆਣੇ, ਠੀਕ ਆ, ਸਾਨੂੰ ਟਿਕਟਾਂ ਦੇਤੀਆਂ, ਸਾਨੂੰ ਕਹਿੰਦੇ ਕਹਿੰਦੇ ਵੀ ਐਂ ਕਰਕੇ ਸਿੱਧੀ ਅੰਮ੍ਰਿਤਸਰ ਜਾਣੀ ਆ, ਤੇ ਉਹ ਜਾ ਕਿੱਥੇ ਰਹੀ ਸੀਗੀ?
ਪਠਾਨਕੋਟ।
ਪਠਾਨਕੋਟ ਜਾ ਰਹੀ ਸੀਗੀ, ਠੀਕ ਆ। ਹਾਂ, ਤੇ ਫਿਰ ਉਹ ਤਾਂ ਅਸੀਂ ਸ਼ੁਕਰ ਮੰਨ ਵੀ ਆ ਮੇਰੇ ਨਾਲ ਦਾ ਮੁੰਡਾ, ਠੀਕ ਆ, ਵੀ ਆਪਣਾ ਯਾਰ ਦੋਸਤ ਨੇ ਪੁੱਛ ਲਿਆ ਕਿਸੇ ਤੋਂ, ਉਹਨਾਂ ਨੇ ਦੱਸਤਾ, ਤੇ ਨਹੀਂ ਤਾਂ ਅਸੀਂ ਗਾਹਾਂ ਲੰਘ ਜਾਣਾ ਸੀਗਾ। ਤਾਂ ਭੈਣਾ ਸਾਰੇ ਦਿਨ ਦਾ ਐਂ ਤੁਰੇ ਫਿਰਦੇ ਆ, ਹਾਲੇ ਤੱਕ ਅੰਮ੍ਰਿਤਸਰ ਅੰਮ੍ਰਿਤਸਰ ਹੀ ਨਹੀਂ ਪਹੁੰਚੇ।
ਪਹੁੰਚ ਜਾਂਦੇ ਠੰਡ।
ਉਹ ਤਿੰਨ ਟ੍ਰੇਨਾਂ ਬਦਲਤੀਆਂ, ਪਤਾ ਨਹੀਂ ਕੀ ਅੱਜ ਕਿਹਦਾ ਮਾੜਾ ਮੂੰਹ ਦੇਖ ਲਿਆ ਸਾਲਾ। ਯਾਰ ਹੱਦ ਹੋ ਗਈ, ਇੰਨਾ ਕਿਤੇ ਨਹੀਂ ਕੁੱਤੇ ਭਕਾਈ ਹੋਈ। ਪਹੁੰਚ ਗਏ ਅੰਮ੍ਰਿਤਸਰ ਦੋਸਤੋ, ਅਸੀਂ ਅੰਮ੍ਰਿਤਸਰ ਪਹੁੰਚ ਗਏ, ਉਹ ਵੀ ਬੱਸ 'ਚ। ਪੂਰੀ ਸਟੋਰੀ ਦੱਸਾਂਗੇ ਤੁਹਾਨੂੰ ਪਹੁੰਚਣ ਤੋਂ ਬਾਅਦ ਵੀ ਹੋਇਆ ਕੀ ਹੈ। ਪਹੁੰਚ ਚੁੱਕੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ, ਤੇ ਆਹ ਤੁਸੀਂ ਪਿੱਛੇ ਲੋਕੇਸ਼ਨ ਦੇਖ ਸਕਦੇ ਹੋ ਜਿੱਥੋਂ ਆਪਾਂ ਦਰਬਾਰ ਸਾਹਿਬ ਨੂੰ, ਠੀਕ ਆ, ਰੁੱਖ ਕਰਦੇ ਹਾਂ ਜਿ- ਜਿਸ ਲੋਕੇਸ਼ਨ ਵੱਲੋਂ। ਤੇ ਇੱਥੋਂ ਆਪਾਂ ਹੁਣ ਜਾਵਾਂਗੇ ਦਰਬਾਰ ਸਾਹਿਬ, ਤੇ ਹਜੇ ਆਪਾਂ ਦਰਸ਼ਨ ਨਹੀਂ ਕਰਾਂਗੇ, ਦਰਸ਼ਨ ਕਰਾਂਗੇ ਕੱਲ ਨੂੰ, ਕਿਉਂਕਿ ਸਾਡਾ ਸਾਰਾ ਦਿਨ ਕੁੱਤੇ ਭਕਾਈ 'ਚ ਨਿਕਲ ਗਿਆ। ਅਸੀਂ ਸਵੇਰੇ ਤੁਰੇ ਸੀ ਸੱਤ ਵਜੇ ਤੇ ਟ੍ਰੇਨਾਂ ਸਾਰੀਆਂ ਲੇਟ ਸੀਗੀਆਂ, ਇੱਕ ਟ੍ਰੇਨ ਨੇ ਸਾਨੂੰ ਅੰਮ੍ਰਿਤਸਰ ਹੀ ਨਹੀਂ ਪਹੁੰਚਾਇਆ। ਉਹ ਕਹਿੰਦੇ ਤੁਸੀਂ ਜਲੰਧਰ ਹੀ ਉਤਰ ਜਾਓ, ਠੀਕ ਆ, ਵੀ ਟ੍ਰੇਨ ਹੀ ਸਾਨੂੰ ਗਲਤ ਤੇ ਹਨਾ, ਜਿੱਥੇ ਇਨਕੁਆਇਰੀ ਤੋਂ ਆਪਾਂ ਪੁੱਛਦੇ ਆ, ਉਹਨਾਂ ਨੇ ਗਲਤ ਚੜਾਤਾ, ਟ੍ਰੇਨ ਆਉਣੀ ਆਈ ਨਹੀਂ, ਹੋਰ ਕਿਸੇ ਟ੍ਰੇਨ ਤੇ ਕਹਿਤਾ ਵੀ ਇਹਦੇ ਤੇ ਚੜ ਜਾਓ, ਇਹ ਜਾਊਗੀ। ਜਿੱਥੇ ਸਾਨੂੰ ਉੱਥੇ ਵੀ ਬਹੁਤ ਜ਼ਿਆਦਾ ਟਾਈਮ ਲੱਗ ਗਿਆ, ਕਿਉਂਕਿ ਬੱਸ ਕਿਹੜਾ ਇੱਕ ਲੱਖ ਮਿਲ ਜਾਂਦੀ ਆ। ਤੇ ਹੁਣ ਅਸੀਂ ਇੱਥੇ ਪਹੁੰਚੇ ਆ, ਤੇ ਹੁਣ ਮਾੜਾ ਮੋਟਾ ਆਸੇ-ਪਾਸੇ ਦੇਖਾਂਗੇ, ਠੀਕ ਆ, ਹਿਸਾਬ ਕਿਤਾਬ ਰੂਮ ਰਾਮ ਦਾ ਦੇਖਣਾਗਾ, ਤੇ ਫਿਰ ਸਵੇਰੇ ਬਲੌਗ ਸਟਾਰਟ ਕਰਾਂਗੇ ਤੇ ਸਵੇਰੇ ਹੀ ਦਰਸ਼ਨ ਕਰਾਂਗੇ। ਧੰਨਵਾਦ ਤੁਹਾਡਾ ਸਾਰਿਆਂ ਨੂੰ।